ਹਾਂਜੀ ਦੋਸਤੋ, ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਜੀ। ਮੇਰੀ ਵੀਡੀਓ ਨਾਲ ਇੱਦਾਂ ਹੀ ਬਣੇ ਰਹੋ ਜੀ ਤੇ ਬੜੇ ਬੜੇ ਪਿਆਰ ਤੇ ਸਤਿਕਾਰ ਨਾਲ ਵੀਡੀਓ ਦੇਖਦੇ ਰਹੋ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਨਾਨਕਸਰ ਪਾਤਸ਼ਾਹੀ ਪਹਿਲੀ ਜੀ, ਠੱਕਰਵਾਲ Ludhiana, ਜਿੱਥੇ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਮਰਦਾਨਾ ਜੀ ਦੇ ਨਾਲ ਸ੍ਰੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਏ ਹੋਏ ਨੇ ਜੀ। ਮੈਂ ਤੁਹਾਨੂੰ ਪੂਰਾ ਇਤਿਹਾਸ ਇਸ ਗੁਰਦੁਆਰਾ ਜੀ ਦਾ ਦੱਸਾਂਗਾ ਜੀ ਤੇ ਇਦਾਂ ਹੀ ਮੇਰੀ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ ਜੀ। ਤਾਂ ਚਲੋ ਆਪਾਂ ਚੱਲਦੇ ਹਾਂ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰੂ ਘਰ ਜੀ। ਆਪਾਂ ਐਂਟਰੀ ਕਰ ਲਈ ਹੈ ਗੁਰੂ ਘਰ ਦੀ ਜੀ। ਬਹੁਤ ਪਿਆਰਾ ਸ੍ਰੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਮਰਦਾਨਾ ਜੀ ਦੇ ਨਾਲ ਇਸ ਧਰਤੀ ਦੇ ਉੱਪਰ ਆਏ ਹੋਏ ਨੇ ਜੀ। ਠੱਕਰਵਾਲ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਤੇ, ਠੱਕਰਵਾਲ ਦੀ ਧਰਤੀ ਤੇ ਆਏ ਹੋਏ ਨੇ ਜੀ। ਇਹ ਦੇਖੋ ਜੀ, ਇਸ ਗੁਰਦੁਆਰਾ ਸਾਹਿਬ ਜੀ ਦਾ ਸੰਖੇਪ ਇਤਿਹਾਸ ਹੈ ਜੀ, ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਜੀ। ਦੋਸਤੋ, ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਇਸ ਇਤਿਹਾਸ ਨੂੰ ਪੜ੍ਹੋ ਜੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨਾ ਜੀ ਦੇ ਨਾਲ ਇਸ ਠੱਕਰਵਾਲ ਦੀ ਧਰਤੀ ਤੇ ਆਏ ਹੋਏ ਨੇ ਜੀ। ਦੋਸਤੋ, ਮੇਰੀ ਵੀਡੀਓ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਬੈਠੋ ਬੈਠ ਕੇ ਦੇਖੋ ਜੀ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ। ਬੜੇ ਪਿਆਰ ਤੇ ਸਤਿਕਾਰ ਨਾਲ ਬੈਠ ਕੇ ਮੇਰੀ ਵੀਡੀਓ ਦੇਖੋ ਜੀ। ਮੈਂ ਦਰਸ਼ਨ ਕਰਾ ਰਿਹਾ ਜੀ ਵਾਹਿਗੁਰੂ ਜੀ ਦੇ ਤੁਹਾਨੂੰ। ਤੁਸੀਂ ਬੜੇ ਪਿਆਰ ਨਾਲ ਮੇਰੀ ਵੀਡੀਓ ਦੇਖੋ ਜੀ। ਮੈਂ ਤੁਹਾਨੂੰ ਅੰਦਰੋਂ ਵੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਜ਼ਿਆਦਾ ਬੂਟੇ ਲਗਾਏ ਗਏ ਨੇ ਜੀ, ਬੂਟੇ ਬਹੁਤ ਜ਼ਿਆਦਾ ਲੱਗੇ ਨੇ ਤੇ ਇੱਕ ਪਾਰਕ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਮੈਂ ਤੁਹਾਨੂੰ ਉਸ ਪਾਰਕ ਵੀ ਦਿਖਾਵਾਂਗਾ ਜੀ। ਪਾਰਕ ਦੇ ਵਿੱਚ ਬਹੁਤ ਵਧੀਆ ਘਾਹ ਲੱਗਿਆ ਗੁਰਦੁਆਰਾ ਸਾਹਿਬ ਜੀ ਦੀ ਪਾਰਕ ਦੇ ਵਿੱਚ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਿਹਾ ਜੀ ਕਿੰਨੇ ਪਿਆਰੇ ਬੂਟੇ ਲੱਗੇ ਆ। ਸਾਰੇ ਪਾਸਿਓਂ ਸੀਨ ਦਿਖਾ ਰਿਹਾ ਗੁਰਦੁਆਰਾ ਸਾਹਿਬ ਜੀ ਦਾ। ਉਹ ਸਾਹਮਣੇ ਗੇਟ ਆ ਜੀ, ਜਿੱਥੋਂ ਆਪਾਂ ਐਂਟਰੀ ਕਰੀ ਆ ਜੀ। ਤੇ ਇੱਧਰ ਦੇਖੋ, ਸਕੂਲ ਵਾਲੀਆਂ ਬੱਸਾਂ ਤੇ ਕਾਰਾਂ ਵਗੈਰਾ ਦੇ ਵਿੱਚ ਜਿਹੜੇ ਲੋਕ ਆਏ ਨੇ ਜੀ ਮੱਥਾ ਟੇਕਣ, ਜਿੰਨੀ ਵੀ ਸੰਗਤ ਆਈ ਆ, ਉਹ ਸਾਰੀਆਂ ਕਾਰਾਂ ਇੱਧਰਲੇ ਪਾਸੇ ਲੱਗੀਆਂ ਨੇ ਜੀ, ਮੋਟਰਸਾਈਕਲ ਵਗੈਰਾ ਇੱਧਰ ਲੱਗੇ ਨੇ। ਤੇ ਆਪਾਂ ਜੀ ਹੁਣ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਣੇ ਆ ਜੀ। ਤੁਸੀਂ ਵੀ ਸੰਗਤੋ, ਜਦੋਂ ਲੁਧਿਆਣੇ ਵੱਲ ਤੁਹਾਡਾ ਗੇੜਾ ਲੱਗਦਾ ਜੀ, ਪਿੰਡ ਠੱਕਰਵਾਲ ਜ਼ਰੂਰ ਆਇਓ ਜੀ। ਇਹ ਇਤਿਹਾਸਿਕ ਗੁਰਦੁਆਰਾ ਜੀ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ। ਦੇਖੋ ਕਿੰਨੀਆਂ ਪਿਆਰੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਜੀ ਗੁਰਦੁਆਰਾ ਸਾਹਿਬ ਜੀ ਦੇ ਉੱਪਰ ਜੀ।
ਪੁਰਾਨ ਹਮੇ ਕਉ ਦੇਖ ਨ ਮਾਨਿਓ, ਸਿਮਰੋ ਸਾਸਰ ਪੀਤ ਸਵੈ ਕੋ ਭੇਖ ਹੈ ਵੇਖ ਨ ਜਾਣਿਓ। ਸ੍ਰੀ ਅਸਮਾਨ ਆਪ ਰਤਨ ਪਰਵਾਰ ਪੁਰੀਆਂ ਸਭ ਸੁਖਾ ਗੁਣ ਆਈਆਂ, ਸਭ ਦੋਦਾਂ ਕਾ ਗੋਰੇ ਕੇ ਰਾਮ ਜਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਰ ਸਭ ਸਵਾਰਨਾ। ਸਭਨਾ ਦਾ ਸਮਰੱਥ ਸੁਆਮੀ ਸਭ ਗੁਣ ਮਨ ਵਸਾਰੇ। ਕਹੈ ਨਾਨਕ ਮਨ ਮੇਰੇ ਅਦਾ ਰੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹਿ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਦੌਰਾਨ ਸੜਦੀ ਬਲਦੀ ਲੋਕਾਈ ਨੂੰ ਸੋਧਦੇ ਹੋਏ ਆਪਣੀ ਯਾਤਰਾ ਦੌਰਾਨ ਗੁਰਦੁਆਰਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਦੇ ਅਸਥਾਨ ਤੋਂ ਚੱਲਦੇ ਹੋਏ ਸਾਈਂ ਬੁੱਢਣ ਸ਼ਾਹ ਨੂੰ ਨਿਹਾਲ ਕਰਕੇ ਲੁਧਿਆਣਾ ਗੁਰਦੁਆਰਾ ਗਊ ਘਾਟ ਸਾਹਿਬ ਪਹੁੰਚੇ। ਉੱਥੇ ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਆਖਣ ਲੱਗੇ ਕਿ ਭਾਈ, ਇੱਥੇ ਨੇੜੇ ਇੱਕ ਨਗਰ ਵਿੱਚ ਠਾਕੁਰ ਦਾਸ ਮਹੰਤ ਰਹਿੰਦਾ ਹੈ। ਉਸਨੇ ਪਿਛਲੇ ਜਨਮ ਵਿੱਚ ਕਾਫੀ ਤਪੱਸਿਆ ਕੀਤੀ ਸੀ। ਉਹ ਰਾਜਸਥਾਨ ਦਾ ਰਹਿਣ ਵਾਲਾ ਹੈ। ਉਸ ਦਾ ਨਾਮ ਠਾਕੁਰ ਦਾਸ ਹੈ ਤੇ ਉਸਨੇ ਕਾਸ਼ੀ ਤੋਂ ਵਿੱਦਿਆ ਪ੍ਰਾਪਤ ਕੀਤੀ ਸੀ। ਇਹ ਇਲਾਹਾਬਾਦ ਇੱਕ ਡੇਰੇ ਵਿੱਚ ਸੇਵਾ ਕਰਨ ਲੱਗ ਗਿਆ। ਉਸ ਡੇਰੇ ਦਾ ਮਹੰਤ ਮਥੁਰਾ ਦਾਸ ਸੀ ਤੇ ਮਥੁਰਾ ਦਾਸ ਨੇ ਇਸ ਦੀ ਸੇਵਾ ਭਾਵਨਾ ਨੂੰ ਦੇਖ ਕੇ ਇਸ ਨੂੰ ਆਪਣਾ ਚੇਲਾ ਬਣਾ ਲਿਆ। ਥੋੜ੍ਹੇ ਸਮੇਂ ਬਾਅਦ ਮਥੁਰਾ ਦਾਸ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਮਰਨੇ ਦੇ ਇਕੱਠ ਦੇ ਮੁਖੀ ਮਹੰਤ ਇਕੱਠੇ ਹੋਏ ਤੇ ਫੈਸਲਾ ਕੀਤਾ ਕਿ ਪੱਗ ਦੀ ਰਸਮ ਮਥੁਰਾ ਦਾਸ ਤੇ ਗੜਵਈ ਪਰਮਾ ਦਾਸ ਨੂੰ ਦਿੱਤੀ ਜਾਵੇ, ਤਾਂ ਠਾਕੁਰ ਦਾਸ ਨੇ ਰੌਲਾ ਪਾਇਆ। ਫਿਰ ਵੀ ਪ੍ਰਮੁੱਖ ਮਹੰਤ ਨੇ ਪੱਗ ਤੇ ਟਿੱਕਾ ਮਹੰਤ ਪਰਮਾ ਦਾਸ ਦੇ ਲਗਾ ਦਿੱਤਾ ਤੇ ਠਾਕੁਰ ਦਾਸ ਨੂੰ ਕਿਹਾ, ਤੂੰ ਉਸੀ ਤਰ੍ਹਾਂ ਸੇਵਾ ਕਰਦਾ ਰਹਿ। ਫਿਰ ਠਾਕੁਰ ਦਾਸ ਨਾਰਾਜ਼ ਹੋ ਕੇ ਚਲਿਆ ਚੇਲਿਆਂ ਸਮੇਤ ਚੱਲਦਾ ਹੋਇਆ ਪੰਜਾਬ ਪਹੁੰਚਿਆ ਤੇ ਇਸ ਸਥਾਨ ਤੇ ਆ ਗਿਆ। ਇੱਥੇ ਇੱਕ ਢਾਬ ਸੀ, ਜਿੱਥੇ ਅੱਜ ਕੱਲ੍ਹ ਸਰੋਵਰ ਹੈ। ਇਸ ਨੇ ਆਪਣਾ ਪੱਕਾ ਟਿਕਾਣਾ ਬਣਾ ਲਿਆ ਤੇ ਕੁਝ ਸਮੇਂ ਬਾਅਦ ਇਸ ਸਥਾਨ ਦਾ ਨਾਮ ਠੱਕਰਵਾਲ ਪੈ ਗਿਆ। ਇਸ ਸਥਾਨ ਤੇ ਬਰੋਟੇ ਸਨ, ਜਿਨ੍ਹਾਂ ਬਰੋਟਿਆਂ ਨਾਲ ਹਾਥੀ ਬੰਨ੍ਹੇ ਸਨ, ਜਿਨ੍ਹਾਂ ਵਿੱਚੋਂ ਦੋ ਹਾਥੀ ਬੜੇ ਜ਼ਾਲਮ ਸਨ, ਕਿਸੇ ਨੂੰ ਲੰਘਣ ਨਹੀਂ ਸੀ ਦਿੰਦੇ। ਦਰਬਾਰ ਸਾਹਿਬ ਤੋਂ ਲੰਘਣ ਵਾਲੇ ਪਾਸੇ ਠਾਕੁਰ ਦਾਸ ਦੀ ਕੁੱਲੀ ਸੀ ਅਤੇ ਇੱਥੇ ਇੱਕ ਖੂਹੀ ਸੀ। ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚੇ ਤਾਂ ਠਾਕੁਰ ਦਾਸ ਕੁੱਲੀ ਦੇ ਬਾਹਰ ਘੁੰਮ ਰਿਹਾ ਸੀ ਅਤੇ ਗੁਰੂ ਜੀ ਨੂੰ ਦੇਖ ਕੇ ਅੰਦਰ ਵੜ ਗਿਆ, ਕਿਉਂਕਿ ਉਸ ਨੂੰ ਆਪਣੀ ਵਿੱਦਿਆ ਦਾ ਅਭਿਮਾਨ ਹੋ ਗਿਆ ਸੀ। ਗੁਰੂ ਜੀ ਕੁੱਲੀ ਤੋਂ ਕੁਝ ਦੂਰ ਵੱਲ ਪਿੱਠ ਕਰਕੇ ਬੈਠ ਗਏ ਤਾਂ ਠਾਕੁਰ ਦਾਸ ਸੋਚਣ ਲੱਗਾ ਕਿ ਇਹ ਕੈਸੇ ਸਾਧੂ ਹਨ ਜੋ ਕਿ ਆਪਣੀ ਮਰਜ਼ੀ ਨਾਲ ਬੈਠ ਗਏ ਹਨ। ਫਿਰ ਗੁਰੂ ਜੀ ਠਾਕੁਰ ਦਾਸ ਦੇ ਮਨ ਦੀ ਭਾਵਨਾ ਨੂੰ ਜਾਣਦੇ ਮਰਦਾਨੇ ਨੂੰ ਕਹਿਣ ਲੱਗੇ ਕਿ ਭਾਈ ਮਰਦਾਨੇ, ਰਬਾਬ ਵਜਾ, ਬਾਣੀ ਆਈ ਹੈ। ਫਿਰ ਮਰਦਾਨਾ ਰਬਾਬ ਵਜਾਉਣ ਲੱਗਿਆ ਤਾਂ ਗੁਰੂ ਜੀ ਨੇ ਬਾਣੀ ਉਚਾਰਨ ਕੀਤੀ, ਬ੍ਰਹਮੈ ਗਰਭ ਕੀਆ ਨਹੀਂ ਜਾਣਿਆ, ਵੇਦ ਕੀ ਵਿਪਤੀ ਪੜੀ ਪਛਤਾਨਿਆ। ਜਦੋਂ ਫਿਰ ਠਾਕੁਰ ਦਾਸ ਆਵਾਜ਼ ਸੁਣ ਕੇ ਸੰਪੂਰਨਾ ਤੋਂ ਬਾਅਦ ਗੁਰੂ ਜੀ ਕੋਲ ਆ ਕੇ ਕਹਿਣ ਲੱਗਾ, ਹਰੇ ਰਾਮ, ਤਾਂ ਗੁਰੂ ਜੀ ਨੇ ਆਖਿਆ, ਸਤ ਕਰਤਾਰ। ਠਾਕੁਰ ਦਾਸ ਨੇ ਪੁੱਛਿਆ, ਹਰੇ ਰਾਮ ਤੇ ਸਤ ਕਰਤਾਰ ਵਿੱਚ ਕੀ ਫਰਕ ਹੈ? ਤਾਂ ਗੁਰੂ ਜੀ ਨੇ ਆਖਿਆ, ਰਾਮ ਤੇ ਕ੍ਰਿਸ਼ਨ ਸਤ ਕਰਤਾਰ ਦੇ ਅਵਤਾਰ ਸਨ। ਕਰਤਾਰ ਸਦਾ ਸਤ ਸੀ, ਸਦਾ ਸਤ ਹੈ ਤੇ ਸਦਾ ਸਤ ਰਹੇਗਾ। ਇਹ ਸੁਣ ਕੇ ਠਾਕੁਰ ਦਾਸ ਦਾ ਹੰਕਾਰ ਦੂਰ ਹੋ ਗਿਆ ਤੇ ਗੁਰੂ ਜੀ ਨੇ ਚਰਨਾਂ ਵਿੱਚ ਡਿੱਗਿਆ ਤੇ ਭੁੱਲ ਬਖਸ਼ਾ ਲਈ। ਉਸ ਤੋਂ ਬਾਅਦ ਗੁਰੂ ਜੀ ਸੁਲਤਾਨਪੁਰ ਬੇਬੇ ਨਾਨਕੀ ਜੀ ਕੋਲ ਪਹੁੰਚ ਗਏ ਜੀ। ਇਹ ਜੋ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ, ਇਹ ਮੈਂ ਤੁਹਾਨੂੰ ਦੱਸਿਆ ਵਾ ਜੀ। ਤੁਸੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਜ਼ਰੂਰ ਦਰਸ਼ਨ ਕਰਨ ਆਇਓ ਜੀ। ਇਸ ਜਗ੍ਹਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਸਮੇਤ ਆਪ ਪਹੁੰਚੇ ਸਨ। ਇਸ ਧਰਤੀ ਨੂੰ ਭਾਗ ਲਗਾਏ ਨੇ ਜੀ ਉਹਨਾਂ ਨੇ। ਤੁਸੀਂ ਇਸ ਗੁਰਦੁਆਰਾ ਸਾਹਿਬ ਜੀ ਦੇ ਜ਼ਰੂਰ ਦਰਸ਼ਨ ਕਰਿਓ ਤੇ ਆਪਣਾ ਜੀਵਨ ਸਫਲਾ ਕਰਿਓ ਜੀ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਜੀ, ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਉਹਨਾਂ ਦੇ ਸਾਰੇ ਵਿਗੜੇ ਕਾਜ ਸਵਾਰੇ ਜੀ। ਲਓ ਜੀ, ਆਪਾਂ ਦਿਖਾ ਰਹੇ ਹਾਂ ਜੀ ਪਾਰਕ ਦੇ ਵਿੱਚ ਦੇਖੋ ਕਿੰਨੇ ਪਿਆਰੇ ਬੂਟੇ ਲੱਗੇ ਹੋਏ ਨੇ ਜੀ। ਨਿਸ਼ਾਨ ਸਾਹਿਬ ਦੇ ਉੱਪਰ ਦੇਖੋ ਜੀ ਲਾਈਟਿੰਗ ਚੱਲ ਪਈ ਆ, ਲਾਈਟਿੰਗ ਬਹੁਤ ਅੱਛੀ ਚੱਲ ਰਹੀ ਆ ਜੀ। ਤੇ ਦੇਖੋ ਸਾਹਮਣੇ ਗੁਲਾਬੀ ਤੇ ਹਰੇ ਰੰਗ ਦੀ ਲਾਈਟ ਦੇਖੋ ਜੀ ਦਰਬਾਰ ਸਾਹਿਬ ਦੇ ਉੱਪਰ ਕਿੰਨੀ ਪਿਆਰੀ ਲੱਗ ਰਹੀ ਹੈ ਜੀ। ਮੌਸਮ ਬਹੁਤ ਵਧੀਆ ਹੋਇਆ ਪਿਆ ਗੁਰਦੁਆਰਾ ਸਾਹਿਬ ਜੀ ਦਾ ਜੀ। ਦੇਖੋ ਜੀ ਲੰਗਰ ਹਾਲ ਆ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ ਇਹ ਵੀਡੀਓ ਦੇ ਵਿੱਚ, ਇਹ ਲੰਗਰ ਹਾਲ ਆ ਜੀ। ਇੱਥੇ ਮੱਸਿਆ ਵਾਲੇ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਬਹੁਤ ਸੰਗਤ ਪਹੁੰਚਦੀ ਆ ਜੀ। ਤੁਸੀਂ ਵੀ ਸੰਗਤੋ ਜ਼ਰੂਰ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਇਓ ਜੀ, ਇਹ ਇਤਿਹਾਸਿਕ ਗੁਰਦੁਆਰਾ ਹੈ ਜੀ। ਲਓ ਜੀ, ਨਿਸ਼ਾਨ ਸਾਹਿਬ ਦੇ ਉੱਪਰ ਬਹੁਤ ਪਿਆਰੀ ਜੀ ਲਾਈਟ ਚੱਲ ਪਈ ਹੈ ਜੀ। ਸਾਡਾ ਮਨ ਬਹੁਤ ਖੁਸ਼ ਹੋਇਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆ ਕੇ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ ਜੀ, ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਲਓ ਜੀ, ਜੋ ਮੈਂ ਤੁਹਾਨੂੰ ਦਿਖਾ ਰਿਹਾ ਇੱਧਰ ਸਰੋਵਰ ਸਾਹਿਬ ਆ ਜੀ। ਦੇਖੋ ਜੀ ਕਿੰਨਾ ਸਫਾਈ ਦਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਧਿਆਨ ਰੱਖਿਆ ਗਿਆ ਜੀ।
ਹਾਂਜੀ ਦੋਸਤੋ, ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਜੀ ਤੇ ਆਪਾਂ ਕਿਹਾ ਜੀ ਐਦਾਂ ਹੀ ਆਪਾਂ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ। ਤੁਸੀਂ ਮੇਰੀਆਂ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਵਾਪਸ। ਗੁਰਦੁਆਰਾ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਲਏ ਜੀ। ਜਿਨ੍ਹਾਂ ਨੇ ਮੇਰੀ ਵੀਡੀਓ ਦੇਖੀ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਜੀ, ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ ਜੀ। ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੈਂ ਇਦਾਂ ਹੀ ਵਧੀਆ ਵੀਡੀਓ ਬਣਾ ਸਕਾਂ ਜੀ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਇਦਾਂ ਹੀ ਮੈਂ ਤੁਹਾਨੂੰ ਵਧੀਆ ਵੀਡੀਓ ਬਣਾਉਂਦਾ ਰਵਾਂਗਾ ਜੀ। ਤੁਸੀਂ ਬਸ ਤੁਹਾਡਾ ਮੈਨੂੰ ਸਪੋਰਟ ਚਾਹੀਦੀ ਹੈ ਜੀ। ਲਓ ਜੀ, ਦੇਖੋ ਜਾਂਦੇ ਹੋਏ ਰੋਡ ਦੇ ਉੱਪਰ ਲਾਈਟਾਂ ਚੱਲ ਪਈਆਂ ਨੇ ਜੀ। ਦੇਖੋ ਕਿੰਨੀਆਂ ਪਿਆਰੀਆਂ ਲਾਈਟਾਂ ਨੇ ਜੀ। ਇਹ ਲਾਈਟਾਂ ਦਾ ਮਤਲਬ ਇਹੀ ਆ ਜੀ, ਆਪਣੀ ਆਪਣੀ ਲਾਈਨ 'ਚ ਚਲੋ, ਕੋਈ ਮਿਸਟੇਕ ਨਾ ਹੋ ਜੇ ਕਿਸੇ ਤੋਂ।